ਸੰਤਾਲੀ ਵੇਲੇ ਸਾਡੇ ਨਾਲ ਵਾਅਦੇ ਕਰ ਕਰਕੇ ਵੀ ਤੁਸੀਂ ਇੱਕ ਵੱਖਰੀ ਕੌਮ ਹੋ, ਤੁਹਾਡੀ ਇੱਕ ਵੱਖਰੀ ਹੋਂਦ ਤੇ ਹਸਤੀ ਆ, ਤੁਹਾਡੀ ਕੌਮੀਅਤ ਪੰਜਾਬੀ ਆ, ਤੁਹਾਨੂੰ ਤੁਹਾਡੇ ਅਧਿਕਾਰ ਮਿਲਣਗੇ ਤਾਂ ਕਿ ਤੁਹਾਡੇ ਜਿਹੜੇ ਇਹ ਜਿਹੜੇ ਸੱਭਿਆਚਾਰਕ ਹੋਂਦ ਦੇ ਮਸਲੇ ਆ ਨਾ, ਜਾਂ ਸੱਭਿਆਚਾਰਕ ਹੋਂਦ ਆ, ਇਹਨੂੰ ਪ੍ਰੋਟੈਕਟ ਕੀਤਾ ਜਾ ਸਕੇ, ਇਹਨੂੰ ਬਚਾਇਆ ਜਾ ਸਕੇ। ਨਹੀਂ ਤਾਂ ਬਹੁਤੰਤਰੀ ਇੱਕ ਬਹੁ ਗਿਣਤੀ ਤੁਹਾਨੂੰ ਖਾ ਜੂਗੀ, ਆਪਦੇ ਚ ਮਿਲਾ ਲੂਗੀ। ਉਹ ਮੁੱਕਰ ਗਏ। ਲਿਖਤਾਂ ਚ ਪਈਆਂ ਬਾਈ ਜੀ, ਅੱਜ ਬ੍ਰਿਟਿਸ਼ ਲਾਇਬ੍ਰੇਰੀ ਚ ਇੰਡੀਪੈਂਡੈਂਸ ਐਕਟ ਆਫ ਇੰਡੀਆ ਪਿਆ, ਜਿੱਥੇ ਇਹ ਗੱਲ ਕਹੀ ਗਈ ਸੀ ਵੀ ਪੰਜਾਬ ਨੂੰ ਵੱਧ ਅਧਿਕਾਰ ਮਿਲਣਗੇ, ਇਸ ਖਿੱਤੇ ਨੂੰ ਵੱਧ ਅਧਿਕਾਰ ਮਿਲਣਗੇ, ਸੈਪਰੇਟ ਇਲੈਕਟੋਰੇਟ ਮਿਲੂਗਾ। ਲਿਖਤਾਂ ਪਈਆਂ ਯਾਰ। ਹੁਣ ਜਿਹੜਾ ਭਾਰਤ ਸਰਕਾਰ ਇਹ ਕਹਿੰਦੀ ਆ ਵੀ ਉਸ ਸੱਭਿਅਤਾ ਨੂੰ ਮਿਟਾ ਕੇ, ਉਹਦਾ ਖੁਰਾ ਖੋਜ ਮਿਟਾ ਕੇ ਅਸੀਂ ਆਪਦੇ ਹਿਸਾਬ ਨਾਲ ਸੱਭਿਅਤਾ ਪੈਦਾ ਕਰੀਏ ਇੱਥੇ, ਇੱਕ ਮਨੁੱਖੀ ਡਿਜ਼ਾਈਨ ਚੋਂ ਨਿਕਲੀ ਹੋਈ ਗੱਲ। ਇੱਕ ਪਾਸੇ ਕੁਦਰਤੀ ਵਰਤਾਰਾ ਖੜਾ, ਇੱਕ ਪਾਸੇ ਮਨੁੱਖੀ ਦਿਮਾਗ ਦਾ ਡਿਜ਼ਾਈਨ ਖੜਾ, ਹਨਾ, ਜਾਂ ਇੱਕ ਪੋਲੀਟੀਕਲ ਡਿਜ਼ਾਈਨ ਖੜਾ। ਹੁਣ ਕੁਦਰਤੀ ਵਰਤਾਰਾ ਜਿਹੜਾ ਹੁੰਦਾ ਉਹ ਤਾਂ ਕੁਦਰਤ ਅਕਾਲ ਪੁਰਖ ਵਾਹਿਗੁਰੂ ਦਾ ਪੈਦਾ ਕੀਤਾ ਵਰਤਾਰਾ, ਇੱਕ ਪਾਸੇ ਇੱਕ ਪੋਲੀਟੀਕਲ ਡਿਜ਼ਾਈਨ ਆ। ਅਸੀਂ ਇਹ ਗੱਲ ਕਹਿ ਰਹੇ ਹਾਂ, ਜਿਹੜੀ ਤੁਸੀਂ ਅੱਜ ਸਾਡੀ ਸੱਭਿਅਤਾ ਮਿਟਾਉਣ ਦੀ ਗੱਲ ਕਰ ਰਹੇ ਹੋ, ਸਾਡੀ ਜਿਹੜੀ ਕਲਚਰਲ ਐਗਜ਼ਿਸਟੈਂਸ ਆ, ਹਨਾ, ਸੱਭਿਆਚਾਰਕ ਹੋਂਦ ਆ, ਉਹਨੂੰ ਮਿਟਾਉਣ ਦੀ ਗੱਲ ਕਰ ਰਹੇ ਹੋ, ਇਹ ਸਾਨੂੰ ਮਨਜ਼ੂਰ ਨਹੀਂ ਆ, ਕਿਉਂਕਿ ਕੁਦਰਤ ਨੇ ਸਾਨੂੰ ਇਸ ਤਰ੍ਹਾਂ ਬਣਾਇਆ। ਸਾ- ਜਿਹੜੀ ਸਾਡੇ ਫਲਸਫੇ ਆ ਉਹ ਤਾਂ ਵਿਆਪਕਤਾ ਚ ਆ, ਉਹ ਵਿਆਪਕਤਾ ਇੱਕ ਦੂਜੇ ਨਾਲ ਹਾਰਮਨੀ ਚ ਰਹੇ। ਇਹ ਆ ਸਿੱਖ ਸਿਧਾਂਤ, ਗੁਰੂ ਨਾਨਕ ਸਾਹਿਬ ਨੇ ਵੀ ਇਹੀ ਦਿੱਤਾ, diversity in harmony, diversity in unity ਨਹੀਂ। ਯੂਨਿਟੀ ਕੁਝ ਵੱਖਰੀ ਗੱਲ ਹੁੰਦੀ ਹੈ, ਡਾਈਵਰਸਿਟੀ ਇਨ ਹਾਰਮਨੀ, ਇੱਕ ਦੂਜੇ ਨਾਲ ਪਿਆਰ, ਅਦਬ, ਸਤਿਕਾਰ ਨਾਲ ਰਹੀਏ, ਅਸੀਂ ਇੱਕ ਦੂਜੇ ਨੂੰ ਐਕਨੋਲਜ ਤੇ ਰੈਕਗਨਾਈਜ਼ ਕਰੀਏ, ਤਾਂ ਸਾਡੀ ਹੋਂਦ ਨੂੰ ਤੁਸੀਂ ਐਕਸੈਪਟ ਕਰੋ, ਰੈਕਗਨਾਈਜ਼ ਕਰੋ। ਉਹ ਕਹਿੰਦੇ ਅਸੀਂ ਨਹੀਂ ਕਰਦੇ। ਤੁਸੀਂ ਸਾਡੀ ਕੌਮੀਅਤ ਨੂੰ, ਸਾਡੀ ਹੋਂਦ ਨੂੰ ਰੈਕਗਨਾਈਜ਼ ਕਰੋ, ਸਾਨੂੰ ਸਾਡੇ ਅਧਿਕਾਰ ਦੇ ਦਿਓ। ਅਸੀਂ ਕਿਹੜੇ ਐਂਟੀ ਨੈਸ਼ਨਲ ਗੱਲ ਕਰਦੇ ਹਾਂ? ਸਾਡੇ ਤੋਂ ਵੱਡਾ ਦੇਸ਼ ਭਗਤ ਕੌਣ ਹੋਊਗਾ ਦੱਸੋ ਤੁਸੀਂ? ਕੋਈ ਗੱਲ ਐਂਟੀ ਨੈਸ਼ਨਲ ਦਿਖਾ ਦਿਓ। ਪਰ ਤੁਸੀਂ ਇਹ ਕਹੋ ਵੀ ਤੁਸੀਂ ਨੈਸ਼ਨਲਿਸਟਿਕ ਬਣੋ, ਪਰ ਆਪਦੀ ਹੋਂਦ ਹਸਤੀ ਬਣਾ- ਮਿਟਾ ਕੇ ਨੈਸ਼ਨਲਿਸਟਿਕ ਬਣੋ, ਇਹ ਨਹੀਂ ਸਾਡੇ ਤੋਂ ਹੋ ਸਕਦਾ। ਪੰਜਾਬ ਦੇ ਪਾਣੀਆਂ ਦੇ ਮਸਲੇ, ਬੋਲੀ ਦਾ ਮਸਲਾ, ਪ੍ਰਵਾਸ ਦਾ ਮਸਲਾ, ਕਿਸਾਨੀ ਦਾ ਮਸਲਾ ਜਿਉਂ ਦੀ ਤਿਉਂ ਆ। ਇਹਦਾ ਮਤਲਬ ਸਟੇਟ ਦੀ ਪਾਲਿਸੀ ਆ ਇੱਥੇ ਜੈਨੋਸਾਈਡ ਕਰਨੀ। ਨਸ਼ਿਆਂ 'ਚ ਵੀ ਸਾਨੂੰ, ਪ੍ਰਵਾਸ 'ਚ ਵੀ ਜੈਨੋਸਾਈਡ ਪ੍ਰੋਸੈਸ ਚੱਲ ਰਿਹਾ, ਖੇਤੀਬਾੜੀ ਤੇ ਹਮਲਾ ਹੁੰਦਾ ਉੱਥੇ ਵੀ ਜੈਨੋਸਾਈਡ ਪ੍ਰੋਸੈਸ ਚੱਲ ਰਿਹਾ। ਸੋ ਜੇ ਸਟੇਟ ਇਸ ਗੱਲ ਤੋਂ ਨਾ ਰੁਕਿਆ ਨਾ, ਤੇ ਸਾਨੂੰ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਲਈ ਲੜਨਾ ਪੈਣਾ, ਉਹ ਤੋਂ ਸਿਵਾ ਸਾਡੇ ਕੋਲੇ ਕੋਈ ਹੱਲ ਨਹੀਂ ਰਹਿ ਜਾਣਾ। ਸਟੇਟ ਜਿੰਨੀ ਮਰਜ਼ੀ ਹਾਵੀ ਹੋਵੇ, ਇਤਿਹਾਸ 'ਚ ਕੁਝ ਕੜੀਆਂ ਇਹੋ ਜਿਹੀਆਂ ਆਉਂਦੀਆਂ ਹੁੰਦੀਆਂ ਜਦੋਂ ਸਟੇਟ ਇੰਨੀ ਕਮਜ਼ੋਰ ਹੋ ਜਾਂਦੀ ਹੈ, ਉਸ ਟਾਈਮ ਲੱਖਾਂ ਹੀ ਤਾਜ ਸੜਕਾਂ ਤੇ ਰੋਲ ਦਿੰਦੇ ਆ।
ਫਿਰ ਚੱਕਣ ਵਾਲੇ ਨਹੀਂ ਇੱਥੇ ਆਉਂਦੇ। ਬਸ ਅਸੀਂ ਬੂਟਾ ਹਰਾ ਰੱਖੀਏ, ਚੱਕਣ ਵਾਲੇ ਬੰਦੇ ਰਹਿਣ ਸਾਡੇ। ਸੋ ਕੜੀਆਂ ਆਉਣਗੀਆਂ। ਆ ਜਿਹੜੀ ਇਤਿਹਾਸ ਦੀ ਕੜੀ ਚੱਲ ਰਹੀ ਹੈ, ਸਟੇਟ ਤੇ ਕਮਜ਼ੋਰ ਹੀ ਚੱਲ ਰਹੀ ਹੈ। ਸੋ ਇਸੇ ਕਰਕੇ ਤੁਹਾਡੇ ਹੱਥ ਜਿੱਤ ਉਹਨਾਂ ਨੇ ਦਿੱਤੀ ਆ ਵੀ ਅਸੀਂ ਪੰਜਾਬ ਨੂੰ ਐਂਟੀ ਸਟੇਟ ਨੈਰੇਟਿਵ ਜੇ ਇੱਥੇ ਖੜਾ ਹੋ ਗਿਆ ਨਾ, ਕਿਉਂਕਿ ਸਿੱਖ ਕਰ ਰਹੇ ਆ ਉਹ ਖੜਾ, ਤੇ ਪੰਜਾਬ ਨੂੰ ਥਾਲੀ 'ਚ ਪਰੋਸ ਕੇ ਨਹੀਂ ਫੜਾ ਦੇਣਾ। ਪੰਜਾਬ ਸਾਡੇ ਨਾਲ ਰਹਿਣਾ ਸਾਡੇ ਲਈ ਬੜਾ ਜ਼ਰੂਰੀ ਆ। ਇਹ ਸਰਕਾਰ ਨੂੰ ਗੱਲ ਸਮਝ ਆ ਗਈ, ਇਸ ਕਰਕੇ ਸਿੱਖਾਂ ਨੂੰ ਅਪੀਜ਼ ਕੀਤਾ ਜਾ ਰਿਹਾ। ਹਜੇ ਪਤਾ ਨਹੀਂ ਕਿਹੜੇ ਕਿਹੜੇ ਪੈਕੇਜ ਸਾਨੂੰ ਦੇ ਦੇਣ। ਇਸ ਅਪੀਜ਼ਮੈਂਟ ਨੂੰ ਕਿਵੇਂ ਦੇਖਣਾ, ਆਉਣ ਵਾਲੇ ਸਮੇਂ ਨੂੰ ਕਿਵੇਂ ਦੇਖਣਾ ਤੇ ਆਪਦਾ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਇਹਦੇ ਚ ਅਸੀਂ ਕਿਵੇਂ ਲੈ ਕੇ ਜਾਣਾ, ਸਾਡੀ ਜਿਹੜੀ ਅੱਜ ਵਿਜ਼ਨਰੀ ਲੋਕਾਂ ਤੇ ਡਿਪੈਂਡ ਕਰਦਾ ਹੁੰਦਾ। ਇਹੀ ਕੁਝ ਤਾਂ ਸਿਰਜਣਾ ਆਪਾਂ। ਸੋ ਤਿਆਰ ਰਹੋ, ਪੰਜਾਬ ਦੀ ਲੜਾਈ ਹੀ ਇਹਨਾਂ ਸੰਘਰਸ਼ਾਂ ਚੋਂ ਲੰਘੂਗੀ। ਜਿਹੜਾ ਸੰਘਰਸ਼ਾਂ ਚੋਂ ਲੰਘੂ, ਉਹ ਪੰਜਾਬ ਸਿਰਜ ਰਿਹਾ, ਪੰਜਾਬ ਦੀ ਲੜਾਈ ਲੜ ਰਿਹਾ।